ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਵੀ ਆ, ਦੋ ਗੱਬਣਾਂ ਨੇ ਸੂਣ ਦੇ ਨੇੜੇ ਆ, ਦੋ ਤੋਕੜ ਗੱਬਣ ਗਾਵਾਂ ਨੇ ਬਾਈ ਕੋਲੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੈਂਟੀ, ਪਿੰਡ ਲੌਂਗੋਵਾਲ ਜੀ, ਜ਼ਿਲ੍ਹਾ ਸੰਗਰੂਰ,
ਜ਼ਿਲ੍ਹਾ? ਨੇੜੇ ਪਿੰਡ ਬਾਈ?
ਨੇੜੇ ਪਿੰਡ ਬੜਬਰ ਜੀ।
ਠੀਕ ਆ ਬਾਈ।
ਨਾਮ ਛਿਆਸੀ ਨੌ ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ ਜੀ।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ।
ਹਾਂਜੀ, ਬਸ ਆ ਜੀ।
ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ।
ਹਾਂਜੀ, ਬੋਲਾ ਦਸ ਕਿਲੋ ਤਿਆਰ ਹੈ, ਦੋ ਟਾਈਮ ਚੋਲਿਆ ਤਿੰਨ ਟਾਈਮ।
ਕਿੰਨਾ ਬੋਲਾ ਰੈਡੀ ਆ?
ਹਾਂਜੀ
ਠੀਕ ਆ, ਦਸ ਲੀਟਰ ਨੈਟ ਬਾਈ ਕਹਿੰਦਾ ਬੌਲਾ ਹਾਜ਼ਰਾ, ਥਣ ਬੜਾ ਚੰਗਾ।
ਹਾਂਜੀ,
ਚਵਾਈ ਕਿਵੇਂ ਆ?
ਚਵਾਈ ਵਧੀਆ ਇੱਕ ਨੰਬਰ ਜੀ।
ਨਾੜਾ ਨੂੜਾ ਫੁੱਲ ਚੰਗੀਆਂ ਨਾ।
ਹਾਂਜੀ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ। ਤੇ ਜੇਰ ਜੋ ਰੋਕਿਆ ਬਾਈ ਇਹਦੀ? ਠੀਕ ਆ ਬਾਈ। ਫੇਸ ਬਿਊਟੀ ਦੇਖੋ ਬਾਈ, ਫੇਸ ਬਿਊਟੀ ਬੜੀ ਚੰਗੀ ਆ। ਤੋਰਾ ਤਾਰਾ ਚੈੱਕ ਕਰ ਲਓ ਬਾਈ, ਰੰਗ ਰੂਪ ਦੀ ਵੀ ਕਰਮ ਵਾਲੀ ਚੰਗੀ ਆ ਬਾਈ। ਕਿਆ ਬਾਤ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਅਠੱਤੀ ਹਜ਼ਾਰ ਰੁਪਏ ਲੈਣ ਦੇਣ ਜੀ।
ਮਾਨਤਾਨ ਹੋ ਜੂ?
ਹਾਂ,
ਅਠੱਤੀ ਹਜ਼ਾਰ ਰੁਪਿਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ ਫੇਸ।
ਦੁੱਧ ਪਾ ਦਿਓ ਚੌਦਾਂ ਪੰਦਰਾਂ ਕਿਲੋ ਜੀ।
ਹੂੰ ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦੇ ਦੂਗੀ। ਦਸ ਲੀਟਰ ਬਹੁਤ ਆ ਬਾਈ ਕਹਿੰਦਾ ਹੁਣ ਹਾਜ਼ਰ ਆ, ਭਾਵੇਂ ਦੋ ਡੰਗ ਚੋਲਿਓ, ਨਾੜਾ ਨੂੜਾ ਫੁੱਲ ਚੰਗੀਆਂ ਨੇ ਬਾਈ। ਮੁੱਲ ਜਮਾ ਜਾਇਜ਼ ਆ, ਅਠੱਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਸ ਬਾਰਾਂ ਦਿਨ ਲੈਂਦੀ ਹੈ ਜੀ।
ਕੱਚੀ ਕੱਚੀ ਆ ਹਜੇ ਹਨਾ ਬਾਈ।
ਹਾਂਜੀ, ਕੱਚੀ ਕੱਚੀ ਹੈ ਜੀ।
ਆਰਡਰ ਦੇਖੋ ਬਾਈ, ਬਣਾਉਣਾ ਇਹਨੇ ਸ਼ੁਰੂ ਹੀ ਕਰਿਆ ਹਜੇ, ਕੱਚੀ ਜ਼ਰੂਰ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਐਸਟੀਮੇਟ? ਹੂੰ ਦਸ ਤੋਂ ਬਾਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਦੇ ਆ। ਫੇਸ ਬੜਾ ਪਿਆਰਾ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਮੋੜ ਲਿਆ ਬਾਈ। ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਤਿਆਰ ਹੋ ਕੇ ਬੈਠਣੇ ਬਾਈ, ਵਧੀਆ ਤਿਆਰ ਹੋਣਾ, ਫੇਸ ਬੜਾ ਚੰਗਾ ਹੈਗਾ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਜੈ ਜਮੀ ਲੈਣ ਦੇਣ ਅਠਾਈ ਹਜ਼ਾਰ।
ਅਠਾਈ ਹਜ਼ਾਰ ਰੁਪਇਆ, ਮਾਨਤਾਨ ਹੋ ਜੀ ਬਾਈ। ਅਠਾਈ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਚੰਗਾ, ਥਣ ਥੁਣ ਚੰਗਾ, ਠੰਡੀ ਸੀਲ ਆ ਹਨਾ।
ਠੰਡੀ ਬਹੁਤ ਆ ਜੀ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜਾਓ ਹਫ਼ਤਾ ਜੀ।
ਹਫ਼ਤੇ ਦੀ ਕੱਚੀ ਆ ਹਨਾ।
ਹਾਂਜੀ, ਹਫ਼ਤੇ ਦੀ ਕੱਚੀ ਹੈ, ਠੰਡੀ ਬਹੁਤ ਹੈ।
ਭਲਾ ਭੁਲਾ ਪਾਉਣ ਲੱਗ ਗਈ ਹਨਾ, ਬਣੂ ਬਹੁਤ ਹਨਾ, ਬਣੂ ਬਹੁਤ।
ਭਾਲਾ, ਹਾਂ ਜੀ, ਭਾਲਾ ਇੱਧਰ, ਭਾਲਾ ਇੱਧਰ ਮਾੜੀ ਜੀ।
ਹਾਂ ਇੱਧਰ ਭਾਲਾ ਇੱਕ ਸਾਈਡ ਥੋੜੀ ਜਿਹੀ, ਥਣ ਲੇਵਾ ਬੜਾ ਚੰਗਾ।
ਹਾਂਜੀ,
ਖੋਲਿਓ ਬਾਈ, ਤੋੜ ਕੇ ਦਿਖਾ ਦਿਓ।
ਥਣ ਤੁਹਾਨੂੰ ਬਹੁਤ ਕਮਾਉਂਦਾ।
ਬਰੀਡ ਇਹ ਵੀ ਸੇਮ ਆ, ਗਰਮੀ ਇਹ ਵੀ ਨਹੀਂ ਮੰਨਦੀ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਗਰਮੀ ਗੁਰਮੀ ਮੰਨਦੇ ਜੀ।
ਆਰਡਰ ਕਮਾਲ ਦਾ, ਥਣ ਬੜਾ ਚੰਗਾ ਬਈ, ਨੇੜ ਤੋਂ ਚੈੱਕ ਕਰਵਾਉਨੇ। ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਪੂਰੇ ਵਿੱਤੀ ਦੇ ਥਣ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਈ, ਤੋਰਾ ਤਾਰਾ ਬੈਠਦਾ ਬਹੁਤ ਚੰਗਾ। ਕੱਚੀ ਕੱਚੀ ਆ, ਬਸ ਦਿਨ ਹਜੇ ਲੈਂਦੀ ਆ, ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਮੁੱਲ ਜਮੀ ਲੈਣ ਲੈਣ ਚਾਲੀ ਹਜ਼ਾਰ ਜੀ।
ਮਾਨਤਾਨ ਹੋ ਜੂ ਚਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਹਾਂ, ਮਾਨਤਾਨ ਹੋ ਜੂਗਾ।
ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ। ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਇਹ ਵੀ ਬਾਅਦ ਪੰਦਰਾਂ ਸੋਲਾਂ ਲੀਟਰ ਜੀ।
ਦੁੱਧ ਵੀ ਬਾਈ ਕਹਿੰਦਾ ਪਾਰੂ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਬਈ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਆ ਬਾਈ?
ਦੂਜਾ ਬਾਈ, ਤੀਜੇ ਨੂੰ ਗਾਂ ਤੋਕੜ ਗੱਭਣਾ ਜੀ।
ਦੂਜਾ ਸੂਆ, ਤੀਜੇ ਨੂੰ ਗੱਭਣਾ ਹੈ।
ਹਾਂਜੀ।
ਕਿੰਨੇ ਟਾਈਮ ਦੀ ਗੱਭਣਾ? ਤਿੰਨ ਮਹੀਨੇ ਦੀ ਗੱਭਣਾ ਬਾਈ।
ਹਾਂ, ਛੇ ਕਿਲੋ ਦੁੱਧ, ਤਿੰਨ ਮਹੀਨੇ ਗੱਭਣ ਜੀ।
ਛੇ ਕਿਲੋ ਦੁੱਧ ਹੈ,
ਛੇ ਕਿਲੋ। ਆਹ ਥਣ ਛੋਟਾ ਜ਼ਰੂਰ ਹੋਣਾ, ਧਾਰਾਂ ਇੱਕ ਤੋਂ ਵੱਧ ਹੀ ਹੋਣਗੀਆਂ ਜੀ।
ਠੀਕ ਆ, ਘੱਟ ਨਹੀਂ ਹੈਗਾ ਹੈ।
ਹਾਂਜੀ, ਘੱਟ ਨਹੀਂ ਹੈਗਾ, ਦੋ ਚਾਰ ਧਾਰਾਂ ਵੱਧ ਹੀ ਹੋਣਗੀਆਂ।
ਥੋੜਾ ਜਿਹਾ ਸਾਈਜ਼ ਦੇ ਵਿੱਚ ਛੋਟਾ ਬਾਈ ਕਹਿੰਦਾ, ਇੱਕ ਦੋ ਧਾਰਾਂ ਵੱਧ ਹੋਣਗੀਆਂ, ਘੱਟ ਨਹੀਂ ਹੋਣਗੀਆਂ ਬਈ।
ਸਾਈਜ਼ ਛੋਟਾ, ਹਾਂਜੀ। ਹਾਂ, ਘੱਟ ਨਹੀਂ ਹੈਗੀ ਜੀ।
ਨੇੜੇ ਤੋਂ ਚੈੱਕ ਕਰੋ, ਲੇਵਾ ਲੂਵਾ ਚੰਗਾ ਬਈ। ਛੇ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਗੱਭਣਾ, ਚੈੱਕ ਪਾਸ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾਇਓ।
ਤਿੰਨ ਮਹੀਨੇ। ਹਾਂਜੀ।
ਫੇਸ ਬੜਾ ਚੰਗਾ ਬਈ, ਬਾਕੀ ਤੋਰਾ ਤਾਰਾ ਕਰਮਾਈ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਤਾਂ ਮੁੱਲ ਹੈਗਾ ਛੱਬੀ ਹਜ਼ਾਰ ਰੁਪਏ ਲੈਣ ਦੇਣ ਜੀ।
ਛੱਬੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂ, ਮਾਨਤਾਨ ਹੋ ਜੂਗਾ।
ਛੱਬੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੇ। ਚੰਗੀ ਆ ਬੜ, ਤੋਕੜ ਗੱਭਣ ਆ ਬਈ, ਚੈੱਕ ਪਾਸ ਆ, ਦੁੱਧ ਵੀ ਬਾਈ ਨੇ ਦੱਸਿਆ ਛੇ ਲੀਟਰ ਹਾਜ਼ਰ ਆ ਬਈ। ਅੱਗੇ ਬਾਈ ਪੰਜ ਨੰਬਰ, ਇਹ ਵੀ ਤੋਕੜ ਗੱਭਣ ਆ, ਜਰਸੀ।
ਇਹ ਵੀ
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ, ਤੀਜੇ ਨੂੰ ਗਾਂ ਗੱਭਣਾ ਇਹ ਵੀ ਜੀ।
ਠੀਕ ਆ ਬਾਈ। ਕਿੰਨੇ ਟਾਈਮ ਦੀ ਬਾਈ?
ਇਹ ਹੈਗੀ ਆ ਤਿੰਨ ਮਹੀਨੇ ਪੌਣੇ ਤਿੰਨ ਦੀ।
ਦੁੱਧ ਕਿੰਨਾ ਹੁਣ?
ਦੁੱਧ ਛੇ ਕਿਲੋ ਥੱਲੇ ਵੀ ਜੀ।
ਨੈਟ ਤਿਆਰ ਆ?
ਹਾਂ, ਤਿਆਰ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਗਰਮੀਆਂ ਦਾ ਤੋਹਫਾ ਬਾਈ, ਗਰਮੀ ਇਹ ਵੀ ਨਹੀਂ ਮੰਨਦੀ। ਫੈਂਟ ਜਿਹੜੀ ਕਰਮ ਵਾਲੀ ਦੀ ਵੈਸੇ ਵੀ ਚੰਗੀ ਆਉਂਦੀ ਆ, ਉਸ ਹੁਣ ਗੱਭਣ ਤੋਕੜ ਹੋਈ ਵੀ ਆ ਬਈ, ਤੇ ਫੈਂਟ ਵੈਸੇ ਵੀ ਚੰਗੀ ਆਉਂਦੀ ਹੋਊਗੀ। ਤੋਰਾ ਤਾਰਾ ਚੈੱਕ ਕਰੋ ਬੈੜ ਦਾ ਚੰਗਾ ਗਾ, ਥਣ ਲੇਵਾ ਬੜਾ ਚੰਗਾ ਬਈ। ਤੇ ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਇਹ ਆ ਤੀਹ ਹਜ਼ਾਰ ਰੁਪਏ।
ਕਿੰਨਾ?
ਤੀਹ ਹਜ਼ਾਰ ਜੀ।
ਤੀਹ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਹਾਂ, ਮਾਨਤਾਨ ਹੋ ਜੂਗਾ।
ਤੀਹ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਬਾਕੀ ਕੱਦ ਵਾਲੇ
ਹਾਂ, ਕੱਦ ਵਾਲੀ ਵੈੜ ਆ, ਕੋਈ ਛੋਟੀ ਨਹੀਂ ਹੈਗੀ ਬਈ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਕੱਟੇ ਦੀ ਕਿੰਨੀ ਉਮਰ ਆ ਬਾਈ?
ਇਹਦੇ ਆ ਤਿੰਨ ਸਾਲ ਦੀ।
ਤਿੰਨ ਸਾਲ ਦਾ ਹੋ ਗਿਆ।
ਹਾਂ, ਮਈਆਂ ਕ੍ਰਾਸ ਕਰਦਾ ਜੀ।
ਮੱਝਾਂ ਕਿ ਲੱਗ ਗਿਆ ਕਰਨ ਕਰੋ। ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹ ਐਮਟੀ ਦਾ ਜੀ।
ਐਮ ਉਨੱਤੀ ਸੀਮਨ ਦਾ।
ਹਾਂ, ਸੀਮਨ ਦਾ, ਹਾਂਜੀ।
ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਸਤਾਰਾਂ ਕਿਲੋ ਜੀ।
ਸਤਾਰਾਂ ਤੋਂ ਅਠਾਰਾਂ ਲੀਟਰ ਮਾਂ ਨੇ ਦੁੱਧ ਦਿੱਤਾ ਬਾਈ ਇਹਨੇ।
ਹਾਂਜੀ।
ਐਮ ਉਨੱਤੀ ਸੀਮਨ ਦਾ ਬਾਈ ਨੇ ਦੱਸਿਆ। ਫੇਸ ਬੜਾ ਚੰਗਾ, ਸਿੰਗ ਸੁੰਗ ਦੇਖੋ ਜਮਾਂ ਹੀ ਨਾਲੋਂ ਮੋੜਿਆ ਵਾ ਬਾਈ। ਤੇ ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗਾ ਗਾ ਬਾਈ। ਤੇ ਮੱਝਾਂ ਜਿਹੜੀਆਂ ਕ੍ਰਾਸ ਕਰਨ ਲੱਗ ਗਿਆ ਬਾਈ ਕਹਿੰਦਾ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਜਾਇਜ਼ ਮੁੱਲ ਬਵੰਜਾ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂਗਾ।
ਬਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗਾ ਕੱਟਾ ਸਾਹਮਣੇ ਪਲਿਆ ਬਾਈ, ਤੇ ਕ੍ਰਾਸ ਆ ਜਿਹੜਾ ਬਾਈ ਕਹਿੰਦਾ ਕਰ ਲਾ ਕੇ, ਸਿੰਗ ਸੁੰਗ ਬਹੁਤ ਚੰਗਾ, ਮੁੱਲ ਵੀ ਜਾਇਜ਼ ਹੀ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ। ਆ।